ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਵੋ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਜੀਵਨ ਦੀ ਕਥਾ ਵਿਚਾਰ ਕਈਆਂ ਮਹੀਨਿਆਂ ਤੋਂ ਆਪਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਨਾਲ ਆਪਾਂ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ, ਚਿੰਤਾ ਫਿਕਰਾਂ ਤੋਂ ਬਚ ਸਕਦੇ ਹਾਂ। ਨਾਲ ਦੇ ਨਾਲ ਜਮਾਂ ਦੀ ਮਾਰ ਤੋਂ ਵੀ ਬਚ ਸਕਦੇ ਹਾਂ, ਕਿਉਂਕਿ ਜਮਾਂ ਦੀ ਮਾਰ ਸਭ ਦੇ ਸਿਰ ਦੇ ਉੱਤੇ ਹੈ। ਰੱਬ ਦੇ ਪਿਆਰ ਨੂੰ ਛੱਡ ਕੇ ਜਮਾਂ ਦੀ ਮਾਰ ਸਾਰੇ ਸੰਸਾਰ ਤੇ, ਸਭ ਜੀਵਾਂ ਤੇ ਹੈ। ਉਹ ਸਹਾਰਨੀ ਪੈਂਦੀ ਹੈ ਆਪਣੇ ਕੀਤੇ ਕਰਮਾਂ ਅਨੁਸਾਰ। ਅੱਜ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਪਿਆਰੋ ਜੋ ਜਨਮ ਤੇ ਮਰਨ ਦਾ ਦੁੱਖ ਹੈ ਨਾ, ਉਹ ਬਹੁਤ ਮਾੜਾ। ਜੂਨੀਆਂ ਮਾੜੀਆਂ ਨਹੀਂ, ਫਿਰ ਜੂਨੀਆਂ ਮਾੜੀਆਂ ਨੇ ਤੇ ਬਚਣ ਵਾਸਤੇ ਕਿਉਂ ਕਹਿ ਦਿੰਦਾ ਵੀ ਜੂਨੀਆਂ ਤੋਂ ਬਚ ਜਾਈਏ? ਜੂਨੀਆਂ ਮਾੜੀਆਂ ਨਹੀਂ ਪਿਆਰੋ, ਦੁਨੀਆ ਸਭ ਦੀਆਂ ਜਿੰਨੀਆਂ ਚੁਰਾਸੀ ਲੱਖ ਜੂਨੀਆਂ ਸਭ ਸੁੱਖ ਮਾਣ ਰਹੀਆਂ ਨੇ, ਭਾਵੇਂ ਉਹ ਪਸ਼ੂ ਸੰਗਲਾਂ ਨਾਲ ਬੱਧੇ ਹੋਏ ਆਪਣੀ ਜਗ੍ਹਾ ਤੇ ਖੜ੍ਹੇ ਆ, ਪਰ ਸੱਚ ਜਾਣਿਓ ਆਨੰਦ ਵਿੱਚ। ਉਹਨਾਂ ਨੂੰ ਪਾਣੀ ਕੋਈ ਪਿਆਉਂਦਾ ਤਾਂ ਵੀ ਉਹ ਆਨੰਦ ਵਿੱਚ ਆ, ਉਹਨਾਂ ਨੂੰ ਕੋਈ ਨੀਰਾ ਚਾਰਾ ਪੱਠੇ ਪਾਉਂਦਾ ਤਾਂ ਵੀ ਉਹ ਆਨੰਦ ਵਿੱਚ ਆ, ਨਹੀਂ ਪਾਉਂਦਾ ਤਾਂ ਵੀ ਉਹ ਆਨੰਦ ਵਿੱਚ। ਇੱਕ ਮਨੁੱਖ ਐਸਾ ਹੈ ਜਿਹਦੇ ਕੋਲ ਸਭ ਕੁਝ ਹੈ, ਜਿਹਦੇ ਕੋਲ ਸਭ ਕੁਝ ਹੈ। ਇੰਨਾ ਅਮੀਰ ਵਿਰਸਾ ਪਾਤਸ਼ਾਹ ਨੇ ਬਣਾਇਆ ਮਨੁੱਖ ਦਾ, ਇਹਨੂੰ ਦੇਖਣ ਵਾਸਤੇ ਅੱਖਾਂ, ਆ ਮਸ਼ੀਨ ਨੂੰ ਫਿਲਟਰ ਲੱਗਾ ਹੁੰਦਾ ਸਾਹ ਲਾਉਣ ਵਾਸਤੇ, ਇਹਦਾ ਵੀ ਫਿਲਟਰ ਨੱਕ ਲਾਤਾ, ਇਹਦੇ ਰਾਹੀਂ ਸਾਹ ਲੈਣਾ, ਮੂੰਹ ਰਾਹੀਂ ਲੈਣਾ, ਨੱਕ ਰਾਹੀਂ ਲੈਣਾ। ਸੰਸਾਰ ਦੀਆਂ ਗੱਲਾਂ ਸੁਣਨ ਵਾਸਤੇ ਕੰਨ ਲਾਤੇ, ਰੋਟੀ ਪਾਣੀ ਖਾਣ ਵਾਸਤੇ, ਕੰਮ ਕਰਨ ਵਾਸਤੇ ਹੱਥ ਲਾਤੇ। ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕੋਈ ਛੋਟੀ ਮੋਟੀ ਹਸਤੀ ਨਹੀਂ ਸੀ ਪਿਆਰਿਓ, ਖੁਦ ਖੁਦਾ ਸੀ। ਉਹਨਾਂ ਨੇ ਕਿਰਤ ਕਰਨ ਨੂੰ ਇਸੇ ਵਾਸਤੇ ਕਿਹਾ ਕਿ ਤੈਨੂੰ ਹੱਥ ਦਿੱਤੇ ਆ ਮਾਲਕ ਨੇ, ਕਿਰਤ ਕਰ, ਕਿਰਤ ਕਰਕੇ ਕਮਾਈ ਕਰ। ਜਿਹੜੇ ਅਸੀਂ ਮਾਇਆ ਨੂੰ ਭੰਡਦੇ ਨਾ ਪਿਆਰਿਓ, ਜਿਹੜੇ ਅਸੀਂ ਮਾਇਆ ਨੂੰ ਭੰਡਦੇ, ਤੇ ਮਾਇਆ ਤੋਂ ਬਗੈਰ ਕਿਸੇ ਦਾ ਸਰਦਾ ਹੀ ਨਹੀਂ। ਜਿਸ ਮਾਇਆ ਨੂੰ ਅਸੀਂ ਭੰਡਦੇ ਹਾਂ, ਇਹ ਮਾਇਆ ਤੇ ਬਗੈਰ ਤਾਂ ਕਿਸੇ ਦਾ ਸਰਦਾ ਹੀ ਨਹੀਂ, ਇਹਨੂੰ ਭੰਡਦੇ ਹਾਂ। ਦੇਖੋ, ਇੱਕ ਕਿਸੇ ਦਾ ਖਾਣਾ ਤੇ ਦੂਜਾ ਨੂੰ ਬਦਨਾਮ ਕਰਨਾ ਚੰਗੀ ਗੱਲ ਨਹੀਂ ਨਾ। ਇੱਕ ਤਾਂ ਸੁੱਖ ਮਾਣ ਰਹੇ ਆ ਮਾਇਆ ਦੇ, ਇੱਕ ਬੰਨੇ ਬਦਨਾਮ ਕਰ ਰਹੇ ਆ, ਇੱਕ ਬੰਨੇ ਇਕੱਠੀ ਕਰਨ ਦੇ ਜ਼ੋਰ ਲਾ ਰਹੇ ਆ। ਦੂਜੇ ਪਾਸੇ ਕਹੀ ਰਹੇ ਨਾਗਣੀ ਹੈ, ਲੜ ਜਾਊਗੀ ਯਾਰ, ਉਹ ਮਰ ਜਾਊਗੇ, ਤੁਹਾਡਾ ਪਰਿਵਾਰ ਮਰ ਜਾਊ। ਆ ਵੱਡਿਆਂ ਵੱਡਿਆਂ ਚੋਲਿਆਂ ਵਾਲੇ ਪੈਰੋਂ ਨੂੰ ਤੁਸੀਂ ਪੁੱਛ ਕੇ ਦੇਖੋ, ਇਹਨਾਂ ਨੂੰ ਕਰੋੜਾਂ ਰੁਪਈਏ ਤੁਸੀਂ ਦੇ ਦਿਓ, ਕਦੇ ਨਾ ਨਹੀਂ ਕਰਨਗੇ। ਤੇ ਸਾਡੇ ਵਾਸਤੇ ਉਹ ਨਾਗਣੀ, ਸਾਡੇ ਵਾਸਤੇ ਉਹ ਯਾਰ, ਇਹ ਯਾਰ ਇਹਨਾਂ ਨੂੰ ਨਹੀਂ ਲੜਦਾ। ਯਾਰ ਦਾ ਕੰਮ ਹੈ ਮਾਰਨਾ, ਉਹ ਸਭ ਨੂੰ ਮਾਰੂਗਾ। ਯਾਰ ਦਾ ਕੰਮ ਤਾਂ ਸਭ, ਯਾਰ ਦਾ ਕੰਮ ਹੈ ਮਾਰਨਾ, ਤੇ ਯਾਰ ਸਭ ਨੂੰ ਮਾਰ ਮਾਰੂਗਾ। ਤਾਂ ਬਚਣੇ ਇਹ ਵੀ ਨਹੀਂ ਪਿਆਰਿਓ, ਸੱਚ ਜਾਣਿਓ, ਉਸ ਮਾਲਕ ਦੇ ਦਰ ਦੇ ਉੱਤੇ ਜਦੋਂ ਜਾਣਾ ਨਾ, ਆ ਲੋਕ ਪਰਲੋਕ ਛੱਡ ਕੇ ਉੱਥੇ ਰਾਈ ਰਾਈ ਦਾ ਹਿਸਾਬ ਹੋਣਾ, ਰਾਈ ਰਾਈ ਦਾ ਹਿਸਾਬ।
ਰਾਈ ਰਾਈ ਦਾ ਸਭ ਹੋਣਾ। ਉੱਥੇ ਕਿਸੇ ਨੂੰ ਕੋਈ ਲਿਹਾਜ਼ ਨਹੀਂ। ਜੇ ਗੁਰੂ ਵਾਲਾ ਬਣ ਕੇ ਫਿਰ ਕੋਈ ਗੁਨਾਹ ਕਰਦਾ ਨਾ, ਤੇ ਸੱਜਣੋ ਹਿਸਾਬ ਉੱਥੇ ਹੋਣਾ ਹੈ, ਗੁਰੂ ਨੇ ਮਦਦ ਨਹੀਂ ਕਰਨੀ। ਗੁਰੂ ਤਾਂ ਕਹਿੰਦਾ ਦਸਾਂ ਨੌਹਾਂ ਦੀ ਕਮਾਈ ਕਰ, ਕਿਰਤ ਕਰਕੇ ਖਾ, ਜਿੰਨਾ ਮਰਜ਼ੀ ਕਮਾਇਆ ਜਾਂਦਾ ਕਮਾ, ਪਰਿਵਾਰ ਨੂੰ ਸੁਖੀ ਰੱਖ। ਮਾਇਆ ਨੂੰ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਥਾਂ ਨਹੀਂ ਪਿਆਰਿਓ, ਥਾਂ ਵੀ ਨਹੀਂ ਤੇ ਸਥਾਨ ਵੀ ਬਹੁਤ ਵੱਡਾ ਹੈ। ਮਾਇਆ ਨੂੰ ਦੋਨੇ ਪੱਖ ਰੱਖੇ ਪਾਤਸ਼ਾਹ ਨੇ ਗੁਰਬਾਣੀ ਵਿੱਚ, ਇਹਨੂੰ ਕੋਈ ਥਾਂ ਵੀ ਨਹੀਂ ਮਾਇਆ ਨੂੰ। ਰੱਜ ਕੇ ਇਹਨੂੰ ਮਾੜਾ ਕਿਹਾ ਤੇ ਰੱਜ ਕੇ ਚੰਗਾ ਕਿਹਾ। ਚੰਗਾ ਕਿਉਂ ਕਿਹਾ ਤੇ ਮਾੜਾ ਕਿਉਂ ਕਿਹਾ? ਫਿਰ ਜਦੋਂ ਗਲਤ ਪਾਸੇ ਵਰਤੀ ਜਾਂਦੀ ਮਾਇਆ, ਸੱਚ ਜਾਣੋ ਜ਼ਹਿਰ ਬਣ ਜਾਂਦੀ ਏ। ਜਦੋਂ ਸਹੀ ਪਾਸੇ ਧਰਮ ਦੇ ਕਾਰਜ ਤੇ ਲੱਗ ਜਾਂਦੀ ਏ, ਪਰ ਉਹਦਾ ਹੰਕਾਰ ਨਾ ਹੋਵੇ ਵੀ ਮੈਂ ਆਹ ਕੁਝ ਕਰ ਦਿੱਤਾ, ਉਹ ਅੰਮ੍ਰਿਤ ਬਣ, ਉਹ ਹੀ ਜ਼ਹਿਰ ਆ, ਉਹੀ ਅੰਮ੍ਰਿਤ ਆ। ਰੂਪ ਬਦਲ ਜਾਂਦਾ ਏ, ਕਿਉਂਕਿ ਵਰਤਣ ਵਾਲੇ ਅਸੀਂ ਹੈ ਨਾ। ਇਹ ਸਾਡੀ ਵਰਤਣ ਦੀ ਆਪ ਦੀ ਢੰਗ ਤਰੀਕਾ ਆ ਵੀ ਅਸੀਂ ਕਿਹੜੇ ਤਰੀਕੇ ਨਾਲ ਉਹਨੂੰ ਵਰਤ ਰਹੇ ਹਾਂ। ਜ਼ਹਿਰ ਦੇ ਹਿਸਾਬ ਨਾਲ ਵਰਤ ਰਹੇ ਹਾਂ ਕਿ ਅੰਮ੍ਰਿਤ ਦੇ ਨਾਮ ਨਾਲ ਵਰਤ ਰਹੇ ਹਾਂ, ਆਨੰਦ ਲੈ ਰਹੇ ਉਹਦਾ। ਕੱਲ੍ਹ ਆਪਾਂ ਇਸੇ ਮਾਇਆ ਤੇ ਤੇ ਇਸੇ ਅਕਲ ਤੇ ਕਈਆਂ ਦਿਨਾਂ ਤੋਂ ਵਿਚਾਰ ਕਰਦੇ ਆ ਰਹੇ ਹਾਂ, ਕਈਆਂ ਦਿਨਾਂ ਤੋਂ। ਅਕਲ ਜਿਹੜੀ ਆ ਚੰਗੀ ਵੀ ਆ, ਅਕਲ ਮਾੜੀ ਵੀ ਆ, ਕਿਉਂਕਿ ਹਰ ਦੋ, ਦੋ ਪੱਖ ਹਰ ਇੱਕ ਚੀਜ਼ ਦੇ ਆ ਪਿਆਰਿਓ। ਜੇ ਮਾਇਆ ਸੁੱਖ, ਅਕਲ ਸੁੱਖ ਦੇ ਸਕਦੀ ਹੈ ਤੇ ਅਕਲ ਦੁੱਖ ਵੀ ਦੇ ਸਕਦੀ ਆ। ਹੁਣ ਪਿਆਰਿਓ, ਗੁਰੂਆਂ ਪੀਰਾਂ ਦਾ ਕੋਈ ਬੱਚਾ ਹੁੰਦਾ ਨਾ, ਉਹਦਾ ਪਰਿਵਾਰ ਹੁੰਦਾ ਸੀ, ਸਤਿਕਾਰ ਕਰਦੇ ਆ ਵੀ ਇਹ ਮੇਰੇ ਗੁਰੂ ਦੀ ਧੀ ਆ, ਇਹ ਮੇਰੇ ਗੁਰੂ ਦਾ ਪੁੱਤਰ ਆ, ਇਹ ਮੇਰੇ ਗੁਰੂ ਦੀ ਭੈਣ ਆ, ਇਹ ਗੁਰੂ ਮੇਰੇ ਦਾ ਭਰਾ ਆ। ਰੱਜ ਕੇ ਸਤਿਕਾਰ ਕਰਦਾ, ਸਾਰਾ ਹੀ ਸੰਸਾਰ ਕਰਦਾ ਹੈ। ਕਿਉਂ ਸਤਿਕਾਰੇ ਗਏ? ਕਿਉਂ ਸਤਿਕਾਰੇ ਗਏ? ਗੁਰੂ ਦਾ ਕਰਕੇ। ਭਗਵਾਨ ਕ੍ਰਿਸ਼ਨ ਜੀ ਮਹਾਰਾਜ ਪੂਜੇ ਜਾ ਰਹੇ ਨੇ ਸੰਸਾਰ ਵਿੱਚ।
ਪਰਿਵਾਰ ਦਾ, ਖਾਨਦਾਨ ਦਾ, ਸਾਰੇ ਦਾ ਸਤਿਕਾਰ ਸੀਗਾ। ਯਾਦਵ ਕੁਲ ਦਾ ਸਾਰੀ ਦਾ ਸਤਿਕਾਰ ਸੀਗਾ। ਪਰ ਜਦੋਂ ਅਕਲ ਫਿਰ ਗਈ, ਅਕਲ ਉਲਟ ਪਾਸੇ ਨੂੰ ਹੋ ਗਈ, ਅਕਲ ਦਾ ਰੁੱਖ ਮੁੜ ਗਿਆ, ਤੇ ਕੀ ਹੋਇਆ? ਭਗਵਾਨ ਕ੍ਰਿਸ਼ਨ ਜੀ ਦੇ ਗੁਰੂ ਦਰਵਾਸਾ ਜੀ ਨੂੰ ਜਾ ਕੇ ਮਖੌਲ ਕਰ ਦਿੱਤਾ, ਜਾ ਕੇ ਮਖੌਲ ਕਰਤਾ। ਇੱਕ ਬੱਚੇ ਦੇ ਪੇਟ ਤੇ ਤਵਾ ਬੰਨ੍ਹ ਕੇ ਗਰਭਵਤੀ ਗਰਭਵਤੀ ਲੜਕੀ ਬਣਾ ਕੇ ਲੈ ਗਏ। ਹੈ ਤਾਂ ਮੁੰਡਾ ਸੀ। ਜਾ ਕੇ ਪੁੱਛਿਆ, ਟੀਚਰ ਕੀਤੀ, ਮਖੌਲ ਕੀਤਾ, ਕਿੱਡਾ ਵੱਡਾ ਮਖੌਲ ਕੀਤਾ ਹੈ। ਇੱਕ ਹੋਵੇ ਭਗਵਾਨ ਦਾ ਗੁਰੂ, ਉਹ ਵੱਡਾ ਹੋਊ ਛੋਟਾ ਹੋਊ? ਗੁਰੂ ਵੱਡਾ ਦਾ ਛੋਟਾ? ਵੱਡਾ ਹੁੰਦਾ ਨਾ। ਤੇ ਮਖੌਲ ਕਿਹਨੂੰ ਜਾਗਾ? ਭਗਵਾਨ ਕ੍ਰਿਸ਼ਨ ਦੇ ਗੁਰੂ ਨੂੰ ਜਾ ਕੇ ਮਖੌਲ ਕੀਤਾ ਜੀ। ਆਪਦੇ ਆਪਣੇ ਖਾਨਦਾਨ ਦੇ ਆਗੂ ਭਗਵਾਨ ਕ੍ਰਿਸ਼ਨ ਜੀ ਨੂੰ ਮਖੌਲ ਕਰ ਦਿੰਦੇ, ਕੋਈ ਗੱਲ ਵੱਖਰੀ ਸੀ। ਤੇ ਜਿਹੜਾ ਭਗਵਾਨ ਦਾ ਗੁਰੂ ਸੀ ਉਹਨੂੰ ਜਾ ਕੇ ਮਖੌਲ ਕਰ ਦਿੱਤਾ। ਤੇ ਫਿਰ ਉਹਨੇ ਪਤਾ ਕੋ ਕੀ ਕੀਤਾ, ਕੀ ਕਿਹਾ ਵੀ ਇਹਨਾਂ ਦੀ ਅਕਲ ਫਿਰ ਗਈ, ਇਹਨਾਂ ਦੀ ਭਗਵਾਨ ਦੇ ਖਾਨਦਾਨ ਹੋਣ ਕਰਕੇ ਅਕਲ ਫਿਰ ਗਈ, ਇਹਨਾਂ ਨੂੰ ਸਬਕ ਸੁਣਾਉਣਾ ਚਾਹੀਦਾ। ਇਹਨਾਂ ਫਕੀਰ ਦਾ ਕੇ ਮਖੌਲ ਕੀਤਾ। ਅੱਗੋਂ ਦਰਵਾਸਾ ਜੀ ਕਹਿਣ ਲੱਗੇ ਕਹਿਣ ਲੱਗੇ ਇੱਥੋਂ ਉਹ ਪੈਦਾ ਹੋਣਾ ਜਿੱਥੋਂ ਤੁਹਾਡੇ ਖਾਨਦਾਨ ਦਾ ਨਾਸ ਹੋਣਾ, ਜਿੱਥੋਂ ਤੁਹਾਡੇ ਖਾਨਦਾਨ ਦਾ ਨਾਸ ਹੋਣਾ ਹੈ। ਹੁਣ ਖਾਨਦਾਨ ਵਿੱਚ ਤੇ ਸੀ ਭਗਵਾਨ ਜੀ ਕ੍ਰਿਸ਼ਨ ਜੀ ਵੀ ਸੀਗੇ, ਖਾਨਦਾਨ ਤੇ ਇੱਕ ਸੀਗਾ, ਤੇ ਸਾਰੇ ਖਾਨਦਾਨ ਇੱਕ ਅਕਲ ਨੇ ਸਾਰੇ ਖਾਨਦਾਨ ਨੂੰ ਖਤਮ ਕਰਤਾ। ਦੱਸੋ ਇਹ ਅਕਲ ਚੰਗੀ ਸੀ ਕਿ ਮਾੜੀ ਸੀ? ਜਦੋਂ ਅਸੀਂ ਆਪਣੀ ਅਕਲ ਵਰਤਦੇ ਹਾਂ ਉਦੋਂ ਧੋਖਾ ਕਰਨੇ ਪਿਆਰੋ। ਜਦੋਂ ਅਸੀਂ ਗੁਰੂ ਦੀ ਅਕਲ ਦੇ ਨਾਲ, ਗੁਰੂ ਦੀ ਮੱਤ ਦੇ ਨਾਲ ਚੱਲਾਂਗੇ, ਉਹਨੂੰ ਕਹਿੰਦੇ ਆ ਗੁਰਮਤ। ਗੁਰੂ ਦੀ ਮੱਤ ਅਨੁਸਾਰ ਚੱਲਾਂਗੇ ਤੇ ਕਦੇ ਧੋਖਾ ਨਹੀਂ ਖਾਵਾਂਗੇ।
ਜੇ ਜਾਣੇ ਅਣਜਾਣੇ ਫਿਰ ਵੀ ਕਿਤੇ ਹੋ ਗਿਆ ਕੁਝ ਉੱਨੀ ਇੱਕੀ, ਉਹ ਪਾਤਸ਼ਾਹ ਬਖਸ਼ ਦਿੰਦਾ ਹੈ, ਗੁਰੂ ਬਖਸ਼ ਦਿੰਦਾ ਹੈ। ਵੀ ਇਹਨੇ ਜਾਣੇ ਅਣਜਾਣੇ, ਜਾਣੇ ਅਣਜਾਣੇ, ਇੱਕ ਨੇ ਜਾਣੇ ਅਣਜਾਣੇ ਹੁੰਦਾ ਹੈ, ਇੱਕ ਵਾਰੀ ਗੁਰੂ ਦੇ ਨਾਲ ਇੰਨਾ ਪਿਆਰ ਹੋ ਜਾਂਦਾ ਵੀ ਜੋ ਗੁਰੂ ਨੂੰ ਮਰਜ਼ੀ ਬੋਲ ਦਿੰਦਾ। ਗੁਰੂ ਦਾ ਸੁਭਾਅ ਰਲ ਗਿਆ, ਹੁਣ ਜੋ ਮਰਜ਼ੀ ਵੱਧ ਘੱਟ ਗੁਰੂ ਨੂੰ ਬੋਲ ਸਕਦਾ ਹੈ। ਗੁਰੂ ਨੂੰ ਪਤਾ ਹੈ ਕਿ ਇਹਦੇ ਅੰਦਰ ਪਾਪ ਨਹੀਂ, ਗੁਰੂ ਨੂੰ ਇਹ ਪਤਾ ਕਿ ਇਹਦੇ ਅੰਦਰ ਪਾਪ ਨਹੀਂ, ਉਹ ਗੁਰੂ ਗੁਰੂ ਨੇ ਗਲਤੀ ਜਿਹੜੀ ਮਾਫ ਕਰ ਦਿੰਦਾ। ਇੱਕ ਉਦਾਹਰਨ ਦੇਵਾਂ ਆਪਣੇ ਸੰਸਾਰ ਦੀ। ਇੱਕ ਬਾਤ ਹੈ, ਬਾਪ ਆ, ਉਹਦਾ ਛੋਟਾ ਜਿਹਾ ਬੱਚਾ ਹੈ, ਕਿਸੇ ਬੰਦੇ ਦਾ ਛੋਟਾ ਜਿਹਾ ਬੱਚਾ ਹੈ, ਗੋਦੀ ਵਿੱਚ ਚੁੱਕਿਆ ਹੈ, ਬਾਪ ਨਾਲ ਬੜਾ ਪਿਆਰ ਕਰਦਾ ਹੈ, ਬਾਪ ਉਹਦੇ ਨਾਲ ਬੜਾ ਪਿਆਰ ਕਰਦਾ ਹੈ। ਆ ਗੁਰੂ ਚੇਲੇ ਵਾਲੀ ਗੱਲ ਬਣਾ ਲਓ ਭਾਵੇਂ, ਇੱਕੋ ਹੀ ਗੱਲ ਆ। ਗੁਰੂ ਵੀ ਬਾਪ ਹੁੰਦਾ ਹੈ, ਸਿੱਖ ਜਿਹੜਾ ਬੱਚਾ ਹੁੰਦਾ ਹੈ। ਹੁਣ ਸਿੱਖ ਦੇ ਨਾਲ ਗੁਰੂ ਪਿਆਰ ਕਰਦਾ, ਗੁਰੂ ਸਿੱਖ ਦੇ ਨਾਲ ਪਿਆਰ ਕਰਦਾ। ਆਪਾਂ ਵੱਧ ਘੱਟ ਬੋਲ ਦੀ ਗੱਲ ਕਰ ਰਹੇ ਹਾਂ, ਮਾਫ ਹੋ ਜਾਂਦਾ ਹੈ ਵਾਧਾ ਘਾਟਾ ਬੋਲੇ। ਹੁਣ ਬਾਪ ਦੀ ਗੋਦੀ ਵਿੱਚ ਬੈਠਾ ਬੱਚਾ ਲਾਡ ਕਰ ਰਿਹਾ ਹੈ, ਬਾਪ ਵੀ ਲਾਡ ਕਰ ਰਿਹਾ ਹੈ, ਬੱਚਾ ਵੀ ਲਾਡ ਕਰ ਰਿਹਾ ਹੈ। ਬੱਚਾ ਬਾਰ ਬਾਰ ਦਾੜ੍ਹੀ ਨੂੰ ਹੱਥ ਪਾਉਂਦਾ, ਕਿਉਂ? ਕਿ ਉਹਦੇ ਹੈ ਨਹੀਂ, ਉਹ ਦੇਖਦਾ ਵੀ ਮੇਰੇ ਤੇ ਹੈ ਨਹੀਂ, ਇਹ ਆਹ ਬਾਪ ਦੇ ਕੀ ਆ, ਸੋਹਣੀ ਲੱਗਦੀ ਆ ਬੱਚੇ ਨੂੰ, ਸੋਹਣੀ ਲੱਗਦੀ ਆ। ਬੱਚਾ ਬਾਰ ਬਾਰ ਦਾੜ੍ਹੀ ਨੂੰ ਫੜਦਾ ਹੈ। ਭਲਾ ਜੇ ਤੀਸਰਾ ਬੰਦਾ ਦਾੜ੍ਹੀ ਨੂੰ ਫੜੇ ਤਾਂ ਕੋਈ ਸਹਾਰ ਦੂਗਾ? ਨਹੀਂ ਸਹਾਰ ਸਕਦਾ। ਹੁਣ ਬੱਚਾ ਹੈ ਨਾ, ਉਹਦਾ ਪਿਆਰ ਆ, ਬੱਚਾ ਬਾਰ ਬਾਰ ਦਾੜ੍ਹੀ ਨੂੰ ਹੱਥ ਪਾਉਂਦਾ ਹੈ, ਬਾਪ ਨੂੰ ਕੁਝ ਨਹੀਂ ਕਹਿੰਦਾ, ਬਾਪ ਫਿਰ ਵੀ ਲਾਡ ਕਰੀ ਜਾਂਦਾ, ਦਾੜ੍ਹੀ ਨੂੰ ਹੱਥ ਪਾ ਰਿਹਾ, ਬਾਪ ਫਿਰ ਵੀ ਲਾਡ ਕਰੀ ਜਾਂਦੇ ਆ। ਹੱਦ ਹੋ ਗਈ, ਐਡਾ ਵੱਡਾ ਸੁਨੇਹ, ਐਡਾ ਵੱਡਾ ਕਸੂਰ ਤੇ ਬਾਪੂ ਕਰੀ ਜਾ ਰਿਹਾ ਬਾਪ ਨੂੰ। ਇਹ ਪਿਆਰੋ ਸਾਡਾ ਤੇ ਗੁਰੂ ਦਾ ਹਾਲ ਹੈ।
ਹੁਣ ਉਹ ਬੱਚੇ ਦੀ ਅਕਲ ਨਹੀਂ ਕੰਮ ਕਰ ਰਹੀ, ਬੱਚੇ ਦੀ ਅਕਲ ਨਹੀਂ ਕੰਮ ਕਰ ਰਹੀ, ਬੱਚਾ ਲਾਡ ਵਿੱਚ ਕਰੀ ਜਾ ਰਿਹਾ, ਲਾਡ ਵਿੱਚ। ਉਹ ਕਸੂਰਵਾਰ ਨਹੀਂ। ਜਿਹੜਾ ਅਸੀਂ ਆਪਣੀ ਅਕਲ ਨੂੰ ਆਪਣੀ ਅਕਲ ਸਮਝ ਕੇ ਵਰਤਦੇ ਹਾਂ, ਉਦੋਂ ਧੋਖਾ ਕਰਦੇ ਹਾਂ, ਉਦੋਂ ਅਸੀਂ ਧੋਖਾ ਕਰਦੇ ਹਾਂ। ਜੇ ਆਪਣੀ ਅਕਲ ਨੂੰ ਆਪਣੀ ਅਕਲ ਨਾ ਸਮਝੀਏ, ਪਾਤਸ਼ਾਹ ਨੇ ਗੁਰਬਾਣੀ ਵਿੱਚ ਜ਼ਿਆਦਾ ਜ਼ੋਰ ਇਸੇ ਗੱਲ ਤੇ ਦਿੱਤਾ ਪਿਆ, ਆਪਾ ਆਪ ਮਿਟਾਉਣ ਦਾ। ਸਾਡੇ ਅੰਦਰ ਆ ਆਪਾ ਆਪ, ਮੈਂ ਸਿਆਣਾ, ਮੈਂ ਚਲਾਕ, ਮੈਂ ਅਮੀਰ, ਮੈਂ ਉੱਚੀ ਬੋਲਦਾ, ਪਤਾ ਨਹੀਂ ਕੀ ਕੀ ਛੋਟੇ ਛੋਟੇ ਹੰਕਾਰ ਜੇ ਪਾਲੀ ਬੈਠਾ ਇਨਸਾਨ ਆਪਣੇ ਅੰਦਰ। ਉਹ ਹੰਕਾਰ ਪੈਦਾ ਕਿੱਥੋਂ ਹੋਇਆ ਸੀ? ਉਹਦੀ ਜੜ ਕੀ ਆ ਹੰਕਾਰ ਦੀ? ਸੱਚ ਜਾਣਿਓ, ਤੁਸੀਂ ਸੁਣਿਆ ਵੀ ਨਹੀਂ ਹੋਣਾ ਹੰਕਾਰ ਦੀ ਜੜ। ਹੰਕਾਰ ਦੀ ਜੜ ਹੀ ਅਕਲ ਆ। ਹੰਕਾਰ ਦੀ ਜੜ ਹੀ ਜਿਹੜੀ ਉਹ ਅਕਲ ਆ। ਕਹਿੰਦਾ ਮੈਂ ਅਮੀਰ, ਮੈਂ ਧਨਾਢ, ਮੈਂ ਸਿਆਣਾ। ਜਦੋਂ ਆ ਮੈਂ ਅੱਗੇ ਆਣ ਕੇ ਅੜਦੀ ਆ ਨਾ, ਉਦੋਂ ਅਕਲ ਬਰਬਾਦ ਕਰ ਦਿੰਦੀ ਆ, ਉਦੋਂ ਅਕਲ ਬਰਬਾਦ ਕਰ ਦਿੰਦੀ ਹੈ। ਆ ਗੁਰੂਆਂ ਗੁਰੂ ਗੁਰੂਆਂ ਪੀਰਾਂ ਨੇ ਫਿਰ ਬਾਣੀ ਲਿਖੀ, ਉਹਨਾਂ ਨੇ ਆਪਣੀ ਅਕਲ ਨਹੀਂ ਵਰਤੀ, ਉਹਨਾਂ ਨੇ ਗੁਰੂ ਦੀ ਸੋਚ ਨੂੰ ਵਰਤਿਆ। ਆਪਣੀ ਅਕਲ ਨਾਲ ਬਾਣੀ ਨਹੀਂ ਲਿਖੀ ਜਾਂਦੀ, ਬਾਣੀ ਲਿਖੀ ਜਾਂਦੀ ਗੁਰੂ ਦੇ ਪਿਆਰ ਦੇ ਨਾਲ। ਆ ਗੁਰੂ ਬਾਣੀ ਜਿਹੜੀ ਹੈ ਇਹ ਗੁਰੂ ਦਾ ਪਿਆਰ ਆ, ਫਿਰ ਉਹ ਬਾਣੀ ਜਿਹੜੀ ਗੁਰੂ ਦਾ ਪਿਆਰ ਆ, ਤੇ ਪਿਆਰ ਦੇ ਨਾਲ ਸੋਹਣੇ ਬਚਨ ਨਿਕਲਦੇ ਆ, ਮਾੜੇ ਨਹੀਂ ਨਿਕਲਦੇ। ਪਿਆਰ ਦੇ ਨਾਲ ਸੋਹਣੇ ਬਚਨ ਮੂੰਹ ਚੋਂ ਨਿਕਲਦੇ ਆ, ਉਹੀ ਉਹੀ ਬਾਣੀ ਬਣ ਜਾਂਦੀ ਹੈ। ਇਹ ਪਿਆਰੋ ਮੱਤ ਮਿਲਦੀ ਹੈ ਗੁਰੂ ਦੁਆਰੇ ਸੋਝੀ ਪਾਏ, ਇਹ ਸੋਝੀ ਆਉਂਦੀ ਗੁਰੂ ਦੇ ਦਰ ਤੇ ਆ ਕੇ ਪਿਆਰੋ, ਉਹਦਾ ਨਹੀਂ ਸੋਝੀ ਮਿਲਦੀ। ਉਹਦਾ ਇਹ ਵੀ ਸਾਡੀ ਅਕਲ ਤੇ ਜਿਹੜੀ ਮੱਤ ਹੈ ਨਾ, ਇਹ ਸਾਨੂੰ ਖੁਆਰ ਕਰੀ ਜਾ ਰਹੀ, ਇਹ ਸਾਨੂੰ ਦੁੱਖ ਦੇ ਰਹੀ ਹੈ।
ਇਸ ਅਕਲ ਨੂੰ ਗੁਰੂ ਦੇ ਚਰਨਾਂ ਵਿੱਚ ਰੱਖ ਦਈਏ, ਇਸ ਅਕਲ ਨੂੰ ਗੁਰਾਂ ਦੇ ਚਰਨਾਂ ਵਿੱਚ ਰੱਖ ਦਈਏ। ਪਾਤਸ਼ਾਹ ਮੇਰੀ ਅਕਲ ਤੂੰ ਲੈ ਲਾ, ਤੇਰੀ ਅਕਲ ਮੈਨੂੰ ਦੇ ਦੇ। ਗੁਰੂ ਕਹਿੰਦਾ ਵੀ ਆ, ਆ ਪੁੱਤਰਾ, ਜਿਹੜੇ ਤੇਰੇ ਵਿੱਚ ਔਗਣ ਆ, ਮਾੜੀ ਅਕਲ ਔਗਣ ਹੀ ਆ ਨਾ, ਜਿਹੜੇ ਤੇਰੇ ਅੰਦਰ ਔਗਣ ਆ, ਉਹ ਤੂੰ ਮੇਰੇ ਅੱਗੇ ਢੇਰੀ ਕਰ ਜਾ, ਮੈਂ ਆਪੇ ਸੰਭਾਲ ਲਊ ਉਹਨਾਂ ਨੂੰ, ਸਾੜ ਦੂੰ ਉਹਨਾਂ ਨੂੰ ਮੈਂ, ਤੂੰ ਮੇਰੇ ਤੋਂ ਲੈ ਜਾ ਰੱਬੀ ਗੁਣ, ਤੂੰ ਮੇਰੇ ਤੋਂ ਰੱਬੀ ਗੁਣ ਲੈ ਜਾ। ਆਹ ਜਿਹੜੇ ਔਗਣ ਆ ਤੇਰੇ ਵਿੱਚ, ਗੁਨਾਹ ਤੇਰੇ ਸਾਰੇ ਇੱਥੇ ਢੇਰੀ ਕਰ ਜਾ, ਮੈਂ ਇਹਨਾਂ ਸਾਰਿਆਂ ਨੂੰ ਤੀਲੀ ਲਾ ਕੇ ਸਾੜ ਦੂੰਗਾ। ਗੁਰੂ ਤੇ ਇੱਥੋਂ ਤੱਕ ਕਹਿ ਰਹੇ, ਪਰ ਅਸੀਂ ਆ ਕੇ ਮੱਥਾ ਜ਼ਰੂਰ ਟੇਕਦੇ ਹਾਂ, ਆਪਣੇ ਔਗਣ ਗੁਰੂ ਦੇ ਅੱਗੇ ਨਹੀਂ ਰੱਖਦੇ। ਉਹ ਨਹੀਂ ਰੱਖਦੇ। ਅਸੀਂ ਭੇਟਾ ਕੇਵਲ ਪੈਸੇ ਨੂੰ ਮੰਨ ਲਿਆ ਪਿਆਰਿਓ, ਕੇਵਲ ਭੇਟਾ ਪੈਸੇ ਨੂੰ ਮੰਨ ਲਿਆ ਵੀ ਗੁਰੂ ਦੇ ਅੱਗੇ ਭੇਟਾ ਰੱਖਣੀ ਆ ਤੇ ਪੈਸੇ ਰੱਖਣੇ ਆ। ਗੁਰੂ ਕਹਿੰਦਾ ਤੇਰੇ ਪੈਸੇ ਦੀ ਲੋੜ ਨਹੀਂ, ਪੈਸੇ ਮੇਰੇ ਤੋਂ ਜਿੰਨੇ ਮਰਜ਼ੀ ਲੈ ਜਾ, ਪੈਸੇ ਮੇਰੇ ਤੋਂ ਜਿੰਨੇ ਮਰਜ਼ੀ ਲੈ ਜਾ, ਜੇ ਤੂੰ ਮੇਰੇ ਅੱਗੇ ਭੇਟਾ ਰੱਖਣੀ ਤੇ ਆਪਣੇ ਔਗਣ ਰੱਖ ਦੇ, ਆਪਣੀ ਆਕੜ, ਆਪਣਾ ਹੰਕਾਰ, ਆਪਣਾ ਆਪ ਮੇਰੇ ਚਰਨਾਂ 'ਚ ਰੱਖ ਦੇ, ਤੈਨੂੰ ਮਾਲੋ ਮਾਲ ਕਰ ਦੂੰ, ਤੈਨੂੰ ਹਰ ਪੱਖ ਤੋਂ ਮਾਲਾ ਮਾਲਾ ਮਾਲ ਕਰ ਦੂੰ। ਸੰਸਾਰ ਦੀ ਇੱਜ਼ਤ ਵਿੱਚ, ਮਾਨ ਸਤਿਕਾਰ ਵਿੱਚ ਤੈਨੂੰ ਐ ਬਿਲਕੁਲ ਨਿਹਾਲ ਕਰ ਦੂੰ। ਗੁਰੂ ਤੇ ਇੱਥੋਂ ਤੱਕ ਪਿਆਰੋ ਸਾਡੇ ਤੇ ਖੁਸ਼ ਹੁੰਦਾ ਹੈ, ਸਾਨੂੰ ਖੁਸ਼ ਕਰਨਾ ਹੀ ਨਹੀਂ ਆਉਂਦਾ। ਅਸੀਂ ਕੇਵਲ ਪਾਟਾ ਹੋਇਆ ਨੋਟ ਰੱਖ ਕੇ ਤੇ ਮੰਗਾਂ ਪੰਜਾਹ, ਪਾਟਾ ਹੋਇਆ ਨੋਟ ਰੱਖਾ ਤੇ ਮੰਗਾਂ ਪੰਜਾਹ, ਸਾਡਾ ਦੱਸੋ ਕਿੱਥੋਂ ਭਲਾ ਹੋਊਗਾ? ਇੱਕ ਵਾਰ ਕਹਿੰਦੇ ਆ ਵੀ ਸਭ ਕੁਝ ਜਾਣਦਾ ਹੈ, ਦੂਜੇ ਬੰਨੇ ਨੂੰ ਇੰਨਾ ਵੱਡਾ ਧੋਖਾ। ਪਿਆਰੋ, ਇਹਨਾਂ ਗੱਲਾਂ ਤੋਂ ਬਚੀਏ ਆਪਾਂ। ਸਮਾਂ ਜ਼ਿਆਦਾ ਹੋ ਗਿਆ, ਆਪਾਂ ਅਕਲ ਦੀ ਕਈਆਂ ਦਿਨਾਂ ਤੋਂ ਵਿਚਾਰ ਕਰਦੇ ਆ ਰਹੇ ਹਾਂ। ਇੱਕ ਵਿਚਾਰ ਆਪਣੀ ਬੜੇ ਚਿਰਾਂ ਦੀ ਰੁਕੀ ਹੋਈ ਆ, ਕਈਆਂ ਦਿਨਾਂ ਦੀ ਰੁਕੀ ਹੋਈ ਆ, ਜਿਹੜੀ ਆਪਾਂ ਕਰਮ ਪਾਣਾ ਦੀ ਜੋਧੀ ਅਕਲ ਦੀ ਵਿਚਾਰ ਕਰ ਕਰ ਰਹੇ ਸਾਂ, ਉਹ ਵਿੱਚੇ ਰੁਕ ਗਈ। ਪਾਤਸ਼ਾਹ ਕਿਰਪਾ ਕਰੇ, ਜੋ ਪਾਤਸ਼ਾਹ ਕੱਲ੍ਹ ਨੂੰ ਬਖਸ਼ ਕਰਨਗੇ, ਕੱਲ੍ਹ ਨੂੰ ਵਿਚਾਰ ਕਰ ਲਾਂਗੇ। ਆਓ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਸਰਬੱਤ ਦੇ ਭਲੇ ਵਾਸਤੇ, ਨਗਰ ਕੀਰਤਨ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।